ਮੈਨੂੰ ਧਰੂ ਲੈਂਦੇ, ਭਾਵੇਂ ਮੈਨੂੰ ਛਿੱਲ ਦਿੰਦੇ, ਕੋਈ ਗੱਲ ਨਹੀਂ। ਸਾਡੇ ਪਿਓਆਂ ਨੂੰ ਧੱਕੇ ਕਿਉਂ ਮਾਰੇ ਇਹਨਾਂ ਨੇ? ਡਿਊਟੀਆਂ, ਅਸੀਂ ਵੀ ਡਿਊਟੀ ਕਰ ਰਹੇ ਹਾਂ।
ਕੀ ਮੰਗਾਂ ਤੁਹਾਡੀਆਂ ਅੱਜ?
ਸਾਡੀਆਂ ਮੰਗਾਂ, ਅੱਜ ਸਿਰਫ ਇੱਕੋ ਮੰਗ ਤੇ ਧਰਨਾ ਲੱਗਾ ਹੈ, ਜਿਹੜਾ ਬਿਜਲੀ ਸੋਧ ਬਿੱਲ ਉਹਨੂੰ ਰੱਦ ਜਿਹੜਾ 30 ਤਰੀਕ ਤੱਕ ਪੰਜਾਬ ਸਰਕਾਰ ਨੇ ਇਹਨਾਂ ਤੋਂ ਮੰਗਿਆ ਸੀ।
ਉਧਰ ਹੋ ਗਏ ਯਾਰ, ਗੱਡੀ
ਇਹ ਜਿਹੜਾ ਮੁੱਖ ਮੰਤਰੀ ਭੰਡ, ਉਹ ਫਿਰਦਾ ਬਾਹਰ ਘੁੰਮਦਾ, ਉਹਨੇ ਕੋਈ ਜਵਾਬ ਨਹੀਂ ਦਿੱਤਾ। ਜਿਹੜੀਆਂ ਸਾਡੀਆਂ ਪੰਚਾਇਤੀ ਜ਼ਮੀਨਾਂ ਮਤੇ ਪਾ ਕੇ ਦਿੱਤੇ ਹੋਏ ਅਸੀਂ ਇਹਨਾਂ ਨੂੰ, ਪੰਚਾਇਤੀ ਜ਼ਮੀਨਾਂ ਦੇ ਬਿਜਲੀ ਘਰ ਵਸੇ ਹੋਏ ਨੇ, ਉਹ ਬਿਜਲੀ ਘਰ ਅਸੀਂ ਕਾਰਪੋਰੇਟ ਹੱਥਾਂ ਦੇ ਵਿੱਚ ਕਦੀ ਨਹੀਂ ਜਾਣ ਦਿਆਂਗੇ ਜਿੰਨਾ ਚਿਰ ਸਾਡੇ 'ਚ ਸਾਹ ਨੇ। ਅਸੀਂ ਇਹ ਨਾ ਬਿਜਲੀ ਵਾਲੇ ਪ੍ਰਾਈਵੇਟ ਹੋਣ ਦਿਆਂਗੇ ਤੇ ਨਾ ਇਹ ਜਿਹੜੀਆਂ ਪੰਚਾਇਤੀ ਜ਼ਮੀਨਾਂ ਨੇ ਇਹ ਇਹਨਾਂ ਦੇ ਹਵਾਲੇ ਹੋਣ ਦਿਆਂਗੇ, ਜਿੱਥੇ ਮਰਜ਼ੀ ਜ਼ੋਰ ਲਾ ਲੈਣ। ਅੱਜ ਸਾਡਾ ਪਹਿਲਾ ਐਕਸ਼ਨ ਸੀ 2 ਘੰਟੇ ਦਾ। ਆਉਣ ਵਾਲੇ 17, 18 ਤਰੀਕ ਨੂੰ ਅਸੀਂ ਡੀਸੀ ਦਫ਼ਤਰਾਂ ਤੇ ਬਹਿ ਰਹੇ ਹਾਂ। ਉਸ ਤੋਂ ਬਾਅਦ ਲੰਮੇ ਰੇਲਾਂ ਦੇ ਚੱਕੇ ਜਾਮ ਕਰਾਂਗੇ ਜਿੰਨਾ ਚਿਰ ਸਾਡੀ ਮੰਗ ਮੰਨੀ ਨਹੀਂ ਜਾਂਦੀ।
ਰੇਲ ਚੱਕਾ ਦੇ ਜਾਮ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ?
ਇਹ 1 ਵਜੇ ਤੋਂ 3 ਵਜੇ ਤੱਕ ਸੀ, ਪਰ ਇਹਦੇ ਵਿੱਚ ਜਿਹੜੀ ਅਸੀਂ ਕਹਿੰਦੇ ਨਾ, ਜਿੱਥੇ ਸੈਂਟਰ ਸਰਕਾਰ ਸਾਡੇ ਖਿਲਾਫ ਏ, ਉੱਥੇ ਪੰਜਾਬ ਸਰਕਾਰ ਵੀ ਸਾਡੇ ਖਿਲਾਫ ਏ। ਉਹਨਾਂ ਨੇ ਜਿਹੜੇ ਪੰਜਾਬ ਪੁਲਿਸ ਮੁਲਾਜ਼ਮਾਂ ਨੂੰ ਅਧਿਕਾਰ ਦੇ ਕੇ ਸਾਡੇ ਸਾਥੀਆਂ ਨੂੰ ਤੜਕੇ 4 ਵਜੇ ਤੋਂ ਘਰਾਂ 'ਚ ਪੁਲਿਸ ਪਾ ਕੇ ਚੱਕਣੇ ਸ਼ੁਰੂ ਕਰ ਦਿੱਤੇ। ਕੀ ਗੱਲ, ਅਸੀਂ ਕੋਈ ਸਮੈਕ ਵੇਚਦੇ ਆ, ਕੋਈ ਨਸ਼ਾ ਕਰਦੇ ਆ? ਸਾਡੇ ਤੇ ਕੋਈ ਕ੍ਰਿਮੀਨਲ ਕੇਸ ਨੇ? ਉਹ ਜਿਹੜੇ ਬੰਦੇ ਸ਼ਰੇਆਮ ਲੁੱਟਾਂ ਖੋਹਾਂ ਕਰ ਰਹੇ ਨੇ, ਨਸ਼ੇ ਵੇਚ ਰਹੇ ਨੇ, ਉਹਨਾਂ ਤੋਂ ਫੜਿਆ ਨਹੀਂ ਜਾਂਦਾ ਤੇ ਜਿਹੜੇ ਕਿਸਾਨਾਂ ਦੇ ਹੱਕ 'ਚ ਬੋਲ ਰਹੇ, ਪਬਲਿਕ ਦੇ ਹੱਕ 'ਚ ਬੋਲਦੇ ਨੇ, ਉਹਨਾਂ ਨੂੰ ਤੜਕੇ 4 ਵਜੇ ਪੈ ਕੇ ਚੁੱਕੀ ਲਿਜਾਂਦੇ ਨੇ। ਕੋਈ ਹੈ ਸੀ ਇਹਨਾਂ ਕੋਲੇ ਪ੍ਰੂਫ ਵੀ ਕੀ ਉਹਨਾਂ ਦੇ ਖਿਲਾਫ ਇਹਨਾਂ ਕੋਲੇ ਸੀਗਾ ਜਿਹੜਾ ਨਾ ਚੁੱਕੇ ਨੇ?
ਦੱਸਦੇ ਕਿ ਅੱਜ ਕਿਸਾਨਾਂ ਦੇ ਵੱਲੋਂ ਰੇਲਵੇ ਟਰੈਕ ਰੋਕੇ ਜਾਣੇ ਸੀ। ਪੰਜਾਬ ਵਿੱਚ ਰੇਲਵੇ ਟਰੈਕ ਤੱਕ ਕਿਸਾਨ ਨਹੀਂ ਪਹੁੰਚ ਪਾ ਰਹੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਦੱਸਦੇ ਕਿ ਪੁਲਿਸ ਦੇ ਵੱਲੋਂ ਥਾਂ-ਥਾਂ ਤੇ ਰਸਤਿਆਂ ਦੇ ਵਿੱਚ ਕਿਸਾਨਾਂ ਨੂੰ ਰੋਕ ਲਿੱਤਾ ਜਾਂਦਾ ਹੈ। ਕਿਸਾਨ ਨੇਤਾਵਾਂ ਦੇ ਨਾਲ ਬਹਿਸ ਤੱਕ ਦੀ ਵੀਡੀਓ ਸਾਹਮਣੇ ਆਈ ਹੈ, ਬੈਰੀਕੇਡਿੰਗ ਲਗਾਈ ਜਾਂਦੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕਿਸਾਨਾਂ ਦੇ ਵੱਲੋਂ ਅੱਜ ਰੇਲਵੇ ਟਰੈਕ ਜਾਮ ਕੀਤੇ ਜਾਣੇ ਸੀ। ਇਸ ਦਾ ਐਲਾਨ ਦਾ ਪਤਾ ਚੱਲਦੇ ਹੀ ਪੁਲਿਸ ਸ਼ੁੱਕਰਵਾਰ ਤੜਕੇ ਕਿਸਾਨ ਨੇਤਾਵਾਂ ਦੇ ਘਰੇ ਪਹੁੰਚ ਜਾਂਦੀ ਹੈ। ਕਈ ਨੇਤਾਵਾਂ ਨੂੰ ਹਿਰਾਸਤ 'ਚ ਲੈ ਲਿਆ ਗਿਆ। ਕਿਸਾਨ ਨੇਤਾ ਦਿਲਬਾਗ ਸਿੰਘ, ਮੱਖਣ ਸਿੰਘ ਤੇ ਸੁਖਦੇਵ ਮਗਲੀ ਵਰਗੇ ਨੇਤਾਵਾਂ ਨੂੰ ਘਰ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਜਾਂਦਾ ਹੈ। ਇਸ ਤੋਂ ਬਾਅਦ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਪ੍ਰਧਾਨ ਦਿਲਬਾਗ ਸਿੰਘ ਨੇ ਕਿਹਾ ਕਿ ਪੁਲਿਸ ਨੇ ਰਾਤ ਤੋਂ ਹੀ ਰੇਡ ਸ਼ੁਰੂ ਕਰ ਦਿੱਤੀ ਹੈ। ਉਹਨਾਂ ਕਿਹਾ ਕਿ ਭਗਵੰਤ ਮਾਨ ਮੋਦੀ ਸਰਕਾਰ ਦਾ ਦੂਸਰਾ ਚਿਹਰਾ, ਬਿਜਲੀ ਬੋਰਡ ਨੂੰ ਪ੍ਰਾਈਵੇਟ ਕੀਤਾ ਜਾ ਰਿਹਾ ਤੇ ਸਰਕਾਰੀ ਜ਼ਮੀਨਾਂ ਨਿੱਜੀ ਹੱਥਾਂ ਚਲੀਆਂ ਜਾਣਗੀਆਂ। ਗਰੀਬ ਲੋਕਾਂ ਨੂੰ ਬਿਜਲੀ ਨਹੀਂ ਮਿਲੇਗੀ। 90% ਬਿਜਲੀ ਗਰੀਬਾਂ ਦੀ ਬੰਦ ਹੋ ਜਾਵੇਗੀ। ਪ੍ਰਦਰਸ਼ਨਕਾਰੀ ਕਿਸਾਨ ਬਿਜਲੀ ਸੰਸ਼ੋਧਨ ਬਿੱਲ ਵਾਪਸ ਲੈਣ ਦੀ ਮੰਗ ਦੇ ਚੱਲਦੇ ਰੇਲ ਰੋਕੋ ਦਾ ਐਲਾਨ ਕਰਦੇ ਨਜ਼ਰ ਆਏ ਨੇ। ਦੱਸ ਦਈਏ ਕਿ ਕਿਸਾਨਾਂ ਦੇ ਵੱਲੋਂ ਲੁਧਿਆਣਾ, ਜਲੰਧਰ ਤੇ ਅੰਮ੍ਰਿਤਸਰ ਸਮੇਤ 19 ਜ਼ਿਲ੍ਹਿਆਂ ਤੇ 26 ਥਾਵਾਂ ਤੇ ਰੇਲਵੇ ਟਰੈਕ ਤੇ ਧਰਨਾ ਦਿੱਤਾ ਜਾਣ ਦਾ ਐਲਾਨ ਕੀਤਾ ਗਿਆ ਸੀ। ਕਿਸਾਨਾਂ ਦਾ ਪ੍ਰਦਰਸ਼ਨ ਦੁਪਹਿਰ 1 ਵਜੇ ਤੋਂ 3 ਵਜੇ, ਯਾਨੀ ਕਿ 2 ਘੰਟਿਆਂ ਲਈ ਹੋਣਾ ਸੀ। ਇਸ ਦੌਰਾਨ ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਫਿਰੋਜ਼ਪੁਰ ਦੀਆਂ ਸਾਹਮਣੇ ਆਈਆਂ ਨੇ, ਜਿੱਥੇ ਕਿ ਰੇਲਵੇ ਟਰੈਕ ਤੇ ਕਿਸਾਨਾਂ ਨੂੰ ਨਹੀਂ ਪਹੁੰਚਣ ਦਿੱਤਾ ਗਿਆ। ਦੱਸਦੇ ਕਿ ਭਾਰੀ ਮਾਤਰਾ ਦੇ ਵਿੱਚ ਪੁਲਿਸ ਫੋਰਸ ਤਾਇਨਾਤ ਰਹੀ ਹੈ। ਇਸ ਦਰਮਿਆਨ ਐਸਐਸਪੀ ਦਾ ਵੱਡਾ ਬਿਆਨ ਵੀ ਸਾਹਮਣੇ ਆਇਆ।
ਬੇਨਤੀ ਸੁਣ ਵੀ ਆਪਾਂ ਇਸ ਰੋਹ ਨੂੰ ਵੀ ਜਿਹੜਾ ਵਾ ਨਾ, ਇਹਨੂੰ ਵੀ ਵੇਖੀਏ ਵੀ ਪੰਜਾਬ ਦੇ ਵਿੱਚ ਹੋਰ ਵੀ ਪਤਾ ਕਰ ਲਓ ਵੀ ਲੱਗੇ ਆ ਧਰਨੇ ਕਿ ਨਹੀਂ ਲੱਗੇ।
ਨਹੀਂ ਲੱਗੇ।
ਪਤਾ ਕਰੋ ਇੱਕ ਵਾਰ।
ਨਹੀਂ ਲੱਗੇ।
ਮੇਰੇ ਕੋਲੇ ਆ ਗਈ ਆ ਗੱਲ।
ਨਹੀਂ, ਨਹੀਂ।
ਮੇਰੇ ਕੋਲੇ ਗੱਲ ਆ ਗਈ ਆ।
ਨਹੀਂ, ਆਪਣੇ
ਆਪਾਂ, ਮੇਰੀ ਗੱਲ ਸੁਣੋ, ਸਾਡੀ ਤੁਹਾਨੂੰ ਬੇਨਤੀ ਹੈ।
ਅਸੀਂ ਨਾ ਦੇਖੋ, ਮੇਰੀ ਗੱਲ ਸੁਣੋ।
ਪਿਆਰ ਨਾਲ।
ਮੇਰੀ ਗੱਲ ਸੁਣੋ।
ਜੀ ਨਾ।
ਐਦਾਂ ਠੀਕ ਨਹੀਂ।
ਨਹੀਂ, ਇਹ ਨਹੀਂ, ਆ ਨਹੀਂ, ਤੁਸੀਂ ਨਾ ਮੇਰੀ ਗੱਲ
ਆ ਜਿਹੜਾ ਧੱਕਾ, ਜੇ ਤੁਸੀਂ ਆਰਡਰ ਇਹੋ ਜਿਹੇ ਲੈ ਕੇ ਆਏ, ਜੇ ਤੁਸੀਂ ਇਹੋ ਜਿਹੇ ਆਰਡਰ ਲੈ ਕੇ ਆਏ, ਧੱਕਾ ਕਰਨਾ।
ਨਹੀਂ, ਨਹੀਂ, ਮੰਗਲ ਸਿੰਘ। ਉਹ ਨਹੀਂ ਲੱਗੇ ਯਾਰ।
ਮੈਂ ਨਾ ਕਰਨੇ ਦੋ।
ਨਹੀਂ ਲੱਗੇ।
ਬਾਈ ਜੀ, ਪਤਾ ਕਰਕੇ ਅਸੀਂ ਆਏ।
ਅਸੀਂ ਆਏ ਆ, ਪਤਾ ਕਿਉਂ ਨਹੀਂ
ਲੱਗੇ ਨਾ। ਬੈਠੋ ਯਾਰ।
ਦੇਖੋ, ਫੇਰ ਸਾਨੂੰ ਜ਼ਬਰਦਸਤੀ।
ਸਾਨੂੰ ਆ ਨਾ
ਮੰਗਲ ਸਿੰਘ, ਚੰਗੀ ਗੱਲ ਹੈ।
ਅਰੇ
ਯਾਰ, ਮੈਂ
ਆ ਚਲੋ, ਚਲੋ ਯਾਰ। ਨਾ, ਨਾ, ਇਹ ਕੰਮ ਨਾ।
ਪਾਇਆ ਤੂੰ ਹੁਣ। ਨਹੀਂ, ਅੰਕਲ, ਮੇਰੀ ਸਾਰੇ ਇਹਨੂੰ ਨਹੀਂ ਜਾਣ ਦੇਣਾ, ਹੋਰ ਦੱਸ। ਸਾਰੇ ਬੈਠਣ ਲੱਗੇ, ਤੈਂ ਕਿਹਾ ਨਹੀਂ ਆਉਣਾ।
ਮੈਂ ਕਿਹਾ ਉਹ ਆ ਜਾਂਦੇ, ਚੱਲ ਜਾਂਦੇ। ਅੰਕਲ, ਮੇਰੀ ਗੱਲ
ਤੈਨੂੰ ਡਰ ਲੱਗਦਾ ਤੈਨੂੰ?
ਮੇਰੀ ਇੱਕ ਗੱਲ ਸੁਣ, ਅੰਕਲ, ਇਹ ਨਹੀਂ ਦੇਖੋ, ਮੈਂ ਤੁਹਾਡੀ ਇੱਜ਼ਤ ਕਰਦਾ, ਅੱਗੇ
ਤੂੰ ਨਾ ਕਰੇ ਤਾਂ ਦੱਸ ਕਰੇਗਾ ਕੀ? ਸਾਰੇ ਬੈਠਣ ਲੱਗੇ, ਤੈਂ ਕਿਹਾ ਨਹੀਂ ਆਉਣਾ।
ਯਾਰ, ਗੱਲ ਸੁਣ।
ਆਓ ਤਾਲਾ ਜੀ, ਆਓ ਜੀ, ਆਓ। ਯਾਰ, ਗੱਲ ਧੱਕਾ ਨਹੀਂ ਮਾਰਨਾ।
ਤੈਨੂੰ ਕੋਈ ਬਿਮਾਰੀ, ਤੂੰ ਧੱਕੇ ਮਾਰਦਾ।
ਨਹੀਂ ਮਾਰਦੇ, ਜਾਣ ਵਾਲਾ
ਚੱਲ ਚੱਲ।
ਚਲੋ ਆਓ, ਚਲੋ ਆਓ, ਸਾਰੇ ਆ ਜਾਓ ਯਾਰ।
ਯਾਰ, ਤੁਸੀਂ ਜਿੱਦ ਕਿਉਂ ਕਰਦੇ ਹੋ ਫਿਰ? ਨਹੀਂ ਲੋੜ
ਹੋਰ ਕੀ, ਫਿਰ ਲੱਗ ਜੂਗਾ।
ਫਿਰ ਲੱਗ ਜੂਗਾ।
ਨਹੀਂ, ਨਹੀਂ, ਇਹ ਨਹੀਂ, ਹੁਣ ਆਈ ਜਾਓ। ਚਲੋ, ਨਹੀਂ, ਨਹੀਂ, ਹੁਣ ਨਹੀਂ, ਆ ਜਾਓ। ਉਹ ਨਹੀਂ, ਨਹੀਂ, ਆਓ ਜੀ, ਐਸਪੀ ਸਾਹਿਬ, ਦੱਸੋ ਆ ਕੇ।
ਯਾਰ, ਆਓ ਤੁਸੀਂ, ਆਓ ਯਾਰ, ਪ੍ਰਧਾਨ ਜੀ।
ਨਹੀਂ, ਇਹ ਨਹੀਂ ਹੁੰਦਾ ਹੁੰਦਾ। ਉਹ ਨਹੀਂ, ਨਹੀਂ, ਫਿਰ ਨਹੀਂ।
ਅੰਕਲ, ਅਸੀਂ ਇਹੋ ਕਹਿੰਦੇ ਨਹੀਂ ਲਾਉਂਦੇ ਧਰਨਾ। ਅੰਕਲ, ਅਸੀਂ ਇਹੋ ਕਹਿੰਦੇ ਤੁਸੀਂ ਨਹੀਂ ਲਾਉਂਦੇ, ਨਹੀਂ ਲਾਉਂਦੇ ਧਰਨਾ।
ਬਾਅਦ ਚੋਂ ਗੱਲ।
ਬਾਅਦ ਚ ਕਿਵੇਂ ਕਰ?
ਇਹਦੀ ਗੱਲ ਕਰਦਾ ਯਾਰ।
ਨਹੀਂ, ਨਹੀਂ, ਚਲੋ, ਚੁੱਪ ਕਰ ਜਾ। ਅੱਛਾ, ਚੱਲ ਜਾਂਦੇ।
ਅਸੀਂ ਪਿੰਡ ਵੀ ਨਹੀਂ ਜਾ ਸਕਦੇ ਹੁਣ।
ਨਹੀਂ ਨਹੀਂ,
ਅਸੀਂ ਪਿੰਡ ਨਹੀਂ ਜਾ ਸਕਦੇ। ਕਿਉਂ ਬਾਬਾ ਵੀ ਰਾਣਾ ਮੈਂ ਕਹਿ ਦਿੰਦਾ ਆ ਬੰਦੇ ਨਹੀਂ ਪਿੰਡ
ਚਲੋ ਨਹੀਂ ਜਾਂਦੇ ਯਾਰ, ਠੀਕ ਹੈ, ਫਿਰ ਉਹੀ ਗੱਲ ਹੋ ਗਈ।
ਨਹੀਂ, ਦੂਜੀ ਗੱਲ ਸਾਡੇ ਕੋਲੇ ਇਹਨੂੰ ਤੇ ਕਿਵੇਂ ਜ਼ਿੰਮੇਵਾਰੀ ਲਈ ਆ? ਗੱਡੀ ਲਾ ਨੂੰ ਯਾਰ, ਚੱਲ ਆਪਾਂ।
ਲਾਲਾ ਜੀ ਆ ਜਾਓ ਹੁਣ, ਕੀ ਏਡੀ ਗੱਲ ਹੈ? ਜ਼ਿਲ੍ਹੇ ਦੇ ਪ੍ਰਧਾਨ ਹੋ ਤੁਸੀਂ, ਆਓ ਹੁਣ।
ਤੇ ਮੈਂ ਹੁਣ ਤੈਨੂੰ ਅੱਗੇ ਨਾ ਮੈਂ ਪਿੰਡ ਚੱਲਿਆ।
ਨਹੀਂ ਨਹੀਂ ਨਹੀਂ, ਨਹੀਂ, ਪਿੰਡ ਕੋਈ ਨਹੀਂ ਜਾਂਦਾ ਹੁੰਦਾ।
ਅਸੀਂ ਪਿੰਡ ਨੂੰ ਚੱਲੇ ਆ। ਵਾਧੂ ਹੋ ਗਈ ਯਾਰ, ਅਸੀਂ ਕਿਉਂ ਪਿੰਡ।
ਇੱਥੇ ਜੀ ਜਿਹੜਾ ਕਿਸਾਨਾਂ ਵੱਲੋਂ ਇੱਥੇ ਰੇਲਵੇ ਸਟੇਸ਼ਨ ਫਿਰੋਜ਼ਪੁਰ ਤੇ ਧਰਨਾ ਲਾਇਆ ਵਾ ਤੇ ਜਿਹੜੀ ਸੱਚਖੰਡ ਐਕਸਪ੍ਰੈਸ ਹੈ ਆਪਣੀ, ਇਹ ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਇਹ ਵੀ ਜਾਵੇ ਕਿਉਂਕਿ ਇਹਦੇ ਬਾਰੇ ਉਹਨਾਂ ਨਹੀਂ ਰੋਕ ਰਹੇ, ਸਾਈਡ ਤੇ ਬੈਠੇ ਆ ਤੇ ਬਾਕੀ ਇਹਨਾਂ ਦੇ ਨਾਲ ਗੱਲਬਾਤ ਚੱਲ ਰਹੀ ਹੈ ਤੇ ਅਸੀਂ ਜਲਦੀ ਇਹ ਹਾਂਜੀ, ਠੀਕ ਹੈ ਜੀ, ਸਭ ਅੰਡਰ ਕੰਟਰੋਲ।
ਸਥਿਤੀ ਕੀ ਨਹੀਂ, ਹਾਲਾਤ ਕਿਵੇਂ ਹੈ?
ਜੀ ਸਰ, ਤੇ ਕਹਿ ਰਹੇ ਕਿ ਸਾਡੇ ਨਾਲ ਬਹੁਤ ਜ਼ਿਆਦਾ ਜਿਹੜੀ ਪੁਲਿਸ ਨੇ ਧੱਕਾ ਕੀਤਾ ਜੀ।
ਨਹੀਂ ਨਹੀਂ ਨਹੀਂ, ਕੋਈ ਧੱਕਾ ਨਹੀਂ, ਅਸੀਂ ਕਾਹਦੇ ਧੱਕਾ, ਆਪਾਂ ਸਾਰੇ ਜਣੇ ਇੱਕੋ ਹੀ ਹੁੰਦੇ ਹਾਂ, ਧੱਕਾ ਧੁੱਕਾ ਨਹੀਂ ਕੋਈ ਕਰਦੇ, ਬਿਲਕੁਲ ਨਹੀਂ।
ਸਹਿਮਤੀ ਬਣ ਗਈ ਸਰ? ਇਹ ਉੱਠਣ ਲਈ ਤਿਆਰ ਹੋ ਗਏ ਸਰ? ਸਹਿਮਤੀ ਬਣ ਗਈ ਸਰ?
ਨਹੀਂ, ਦੇਖੋ ਪਹਿਲਾਂ ਤਾਂ ਆਪਾਂ ਇਹਨਾਂ ਨੂੰ ਚੈੱਕ ਕਰਾ ਲਈਏ ਨਾ ਜੀ, ਚੈੱਕ ਕਰਾ ਲਈਏ।
ਜੀ। ਹਾਂ, ਇਸੇ ਸਾਂ ਜੀ ਐਸਐਸਪੀ।